ਧਨਾਸਰੀ ਮਹੱਲਾ ਪਹਿਲਾ। ਜੀਵਾਂ ਤੇਰੈ ਨਾਏ ਮਨ ਆਨੰਦ ਹੈ ਜੀਉ, ਸਾਚੋ ਸਾਚਾ ਨਾਉ ਗੁਣ ਗੋਬਿੰਦ ਹੈ ਜੀਉ। ਇਹ ਸ਼ਬਦ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਰਾਗ ਧਨਾਸਰੀ ਦੇ ਵਿੱਚ ਛੇ ਸੌ ਅਠਾਸੀ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੀਵਾਂ ਤੇਰੇ ਨਾਏ, ਜੀਵਾਂ ਮੈਂ ਜਿਉਂ ਜਿਉਂ ਪੈਂਦਾ ਹਾਂ, ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਤੇਰੇ ਨਾਏ ਤੇਰੇ ਨਾਮ ਵਿੱਚ ਜੁੜ ਕੇ। ਮਨ ਆਨੰਦ, ਮਨ ਮਨ ਵਿੱਚ ਜੀਓ ਹੇ ਪ੍ਰਭੂ ਜੀ। ਸਾਚੋ ਸਾਚਾ ਨਾਉ, ਸਦਾ ਥਿਰ ਰਹਿਣ ਵਾਲਾ ਨਾਉ ਪਰਮਾਤਮਾ ਦਾ ਨਾਮ। ਗੁਣ ਗੋਬਿੰਦ, ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਦਾ ਖਜ਼ਾਨਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ ਜੀ, ਤੇਰੇ ਨਾਮ ਵਿੱਚ ਜੁੜ ਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ, ਮੇਰੇ ਮਨ ਵਿੱਚ ਖੁਸ਼ੀ ਪੈਦਾ ਹੁੰਦੀ ਹੈ। ਹੇ ਭਾਈ, ਪਰਮਾਤਮਾ ਦਾ ਨਾਮ ਸਦਾ ਥਿਰ ਰਹਿਣ ਵਾਲਾ ਹੈ, ਗੁਣਾਂ ਦਾ ਖਜ਼ਾਨਾ ਹੈ ਤੇ ਧਰਤੀ ਦੇ ਜੀਵਾਂ ਦੇ ਦਿਲਾਂ ਦੀ ਜਾਣਨ ਵਾਲਾ ਹੈ। ਗੁਰ ਗਿਆਨ ਅਪਾਰਾ ਸਿਰਜਣਹਾਰਾ, ਜਿਨ ਸਿਰਜੀ ਤਿਨ ਗੋਈ। ਪਰਵਾਣਾ ਆਇਆ ਹੁਕਮ ਪਠਾਇਆ, ਫੇਰ ਨਾ ਸਕੈ ਕੋਈ।
ਗੁਰ ਗਿਆਨ ਅਪਾਰਾ, ਗੁਰੂ ਦਾ ਦੱਸਿਆ ਹੋਇਆ ਗਿਆਨ ਦੱਸਦਾ ਹੈ, ਅਪਾਰਾ ਕਿ ਉਹ ਅਕਾਲ ਪੁਰਖ ਪਰਮਾਤਮਾ ਅਪਾਰ ਹੈ। ਸਿਰਜਣਹਾਰਾ, ਉਹ ਸਾਰੀ ਕਾਇਨਾਤ ਉਸਨੇ ਸਜਾ ਦਿੱਤੀ ਹੈ। ਜਿਨ ਸਿਰਜੀ, ਜਿਸ ਪਰਮਾਤਮਾ ਨੇ ਸਿਰਜੀ ਹੈ, ਤਿਨ ਗੋਈ, ਉਹ ਇਸ ਨੂੰ ਇੱਕ ਪਲ ਦੇ ਵਿੱਚ, ਇੱਕ ਛਿਨ ਦੇ ਵਿੱਚ ਨਾਸ਼ ਕਰਨ ਵਾਲਾ ਹੈ। ਪਰਵਾਣਾ ਆਇਆ, ਪਰਵਾਣਾ ਕਹਿੰਦੇ ਨੇ ਸੱਦਾ। ਹੁਕਮ ਪਠਾਇਆ, ਹੁਕਮ ਹੁਕਮ ਅਨੁਸਾਰ, ਪਠਾਇਆ ਭੇਜਿਆ ਹੋਇਆ। ਫੇਰ ਨਾ ਸਕੈ ਕੋਈ, ਫੇਰ ਨਾ ਸਕੈ ਮੋੜ ਨਹੀਂ ਸਕਦਾ। ਗੁਰੂ ਦਾ ਬਖਸ਼ਿਆ ਗਿਆਨ ਦੱਸਦਾ ਹੈ ਕਿ ਸਿਰਜਣਹਾਰ ਪ੍ਰਭੂ ਬੇਅੰਤ ਹੈ। ਜਿਸ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹੀ ਇਸ ਨੂੰ ਨਾਸ ਕਰਦਾ ਹੈ। ਜਦੋਂ ਉਸ ਦੇ ਹੁਕਮ ਵਿੱਚ ਭੇਜਿਆ ਹੋਇਆ ਮੌਤ ਦਾ ਸੱਦਾ ਆਉਂਦਾ ਹੈ, ਤਾਂ ਕੋਈ ਜੀਵ ਉਸ ਦੇ ਸੱਦੇ ਨੂੰ ਮੋੜ ਨਹੀਂ ਸਕਦਾ। ਇਸ ਦੇ ਕਰਕੇ ਪਰਮਾਤਮਾ ਦਾ ਹੁਕਮ ਹੈ ਜਿਹੜਾ, ਉਹ ਅਟਲ ਹੈ। ਆਪੇ ਕਰ ਵੇਖੈ ਸਿਰ ਸਿਰ ਲੇਖੈ, ਆਪੇ ਸੁਰਤ ਬੁਝਾਈ। ਨਾਨਕ ਸਾਹਿਬ ਅਗੰਮ ਅਗੋਚਰ, ਜੀਵਾਂ ਸੱਚੀ ਨਾਈ। ਆਪੇ ਕਰ, ਕਰ ਕਹਿੰਦੇ ਨੇ ਪੈਦਾ ਕਰਕੇ, ਵੇਖੈ ਸੰਭਾਲ ਕਰਦਾ ਹੈ, ਸਿਰ ਸਿਰ ਲੇਖੈ, ਸਿਰ ਸਿਰ ਹਰੇਕ ਜੀਵ ਦੇ ਸਿਰ ਉੱਤੇ, ਲੇਖੇ ਲੇਖ ਲਿਖਦਾ ਹੈ। ਆਪੇ ਸੁਰਤ ਬੁਝਾਈ, ਤੇ ਪਰਮਾਤਮਾ ਆਪ ਹੀ ਸਮਝ ਬਖਸ਼ਦਾ ਹੈ। ਨਾਨਕ ਸਾਹਿਬ, ਹੇ ਨਾਨਕ ਉਹ ਮਾਲਕ, ਅਗੰਮ ਅਗੋਚਰ, ਅਗੰਮ ਕਹਿੰਦੇ ਨੇ ਅਪਹੁੰਚ, ਜਿਹਦੇ ਤੱਕ ਪਹੁੰਚਿਆ ਨਹੀਂ ਜਾ ਸਕਦਾ। ਅਗੋਚਰ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ।
ਜੀਵਾਂ ਸੱਚੀ ਨਾਈ, ਸੱਚੀ ਨਾਈ ਸਦਾ ਥਿਰ ਰਹਿਣ ਵਾਲੀ ਵਡਿਆਈ ਕਰਕੇ। ਨਾਈ ਕਹਿੰਦੇ ਨੇ ਵਡਿਆਈ ਨੂੰ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰਮਾਤਮਾ ਆਪ ਹੀ ਜੀਵਾਂ ਨੂੰ ਪੈਦਾ ਕਰਕੇ ਆਪ ਹੀ ਸੰਭਾਲ ਕਰਦਾ ਹੈ। ਆਪ ਹੀ ਹਰੇਕ ਜੀਵ ਦੇ ਸਿਰ ਉੱਤੇ ਉਸ ਦੇ ਕੀਤੇ ਕਰਮਾਂ ਅਨੁਸਾਰ ਲੇਖ ਲਿਖਦਾ ਹੈ। ਆਪ ਹੀ ਜੀਵ ਨੂੰ ਸਹੀ ਜੀਵਨ ਰਾਹ ਦੀ ਸੂਝ ਬਖਸ਼ਦਾ ਹੈ। ਮਾਲਕ ਪ੍ਰਭੂ ਅਪਹੁੰਚ ਹੈ। ਜੀਵਾਂ ਦੇ ਗਿਆਨ ਇੰਦਰੇ ਦੀ ਉਸ ਤੱਕ ਪਹੁੰਚ ਨਹੀਂ ਹੋ ਸਕਦੀ। ਹੇ ਨਾਨਕ, ਉਸ ਦੇ ਦਰ ਤੇ ਅਰਦਾਸ ਕਰ ਤੇ ਆਖ, ਹੇ ਪ੍ਰਭੂ, ਤੇਰੀ ਸਦਾ ਕਾਇਮ ਰਹਿਣ ਵਾਲੀ ਸਿਫਤ ਸਲਾਹ ਕਰਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਮੈਨੂੰ ਆਪਣੀ ਸਿਫਤ ਸਲਾਹ ਬਖਸ਼। ਤੁਮ ਸਰ ਅਵਰ ਨ ਕੋਇ ਆਇਆ ਜਾਇਸੀ ਜੀਉ। ਹੁਕਮੀ ਹੋਏ ਨਿਬੇੜ ਭਰਮ ਚੁਕਾਇਸੀ ਜੀਉ। ਤੁਮ ਸਰ ਤੇਰੇ ਬਰਾਬਰ ਦਾ, ਤੇਰੇ ਵਰਗਾ, ਅਵਰ ਨਾ ਕੋਈ ਹੋਰ ਕੋਈ ਨਹੀਂ, ਆਇਆ ਜਾਇਸੀ ਜੋ ਇਸ ਸੰਸਾਰ ਦੇ ਵਿੱਚ ਪੈਦਾ ਹੋਇਆ, ਜਾਇਸੀ ਉਹਨੇ ਇੱਕ ਦਿਨ ਨਾਸ ਹੋਣਾ ਹੀ ਹੈ। ਹੁਕਮੀ ਹੋਏ ਨਿਬੇੜ, ਹੁਕਮ ਦੇ ਵਿੱਚ ਹੀ ਨਿਬੇੜ ਫੈਸਲਾ ਖਾਤਮਾ, ਜਨਮ ਮਰਨ ਦਾ ਗੇੜ, ਭਰਮ ਭਟਕਣਾ ਚੁਕਾਇਸੀ ਜੀਉ। ਗੁਰੂ ਅਪਾਰ ਕਿਰਪਾ ਕਰਕੇ ਉਸ ਦੇ ਜਨਮ ਮਰਨ ਦਾ ਜਿਹੜਾ ਭਰਮ ਹੈ ਉਹ ਦੂਰ ਕਰ ਦਿੰਦਾ ਹੈ। ਗੁਰ ਭਰਮ ਚੁਕਾਏ ਅਕਥ ਕਹਾਏ, ਸੱਚ ਮਹਿ ਸਾਚ ਸਮਾਣਾ। ਗੁਰ ਭਰਮ ਚੁਕਾਏ, ਭਰਮ ਕਹਿੰਦੇ ਨੇ ਭਟਕਣਾ, ਚੁਕਾਏ ਦੂਰ ਕਰਦਾ ਹੈ, ਅਕਥ ਕਹਾਏ, ਕਹਾਏ ਸਿਫਤ ਸਲਾਹ ਕਰਾਉਂਦਾ ਹੈ। ਅਕਥ ਉਹ ਪ੍ਰਭੂ ਜਿਸ ਦੇ ਗੁਣ ਬਿਆਨ ਨਾ ਕੀਤੇ ਜਾ ਸਕਣ। ਸੱਚ ਮੈਂ ਸਦਾ ਥਿਰ ਪ੍ਰਭੂ ਵਿੱਚ, ਸੱਚ ਸਦਾ ਥਿਰ ਪ੍ਰਭੂ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ ਜੀ, ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਹੋਰ ਜਿਹੜਾ ਵੀ ਜਗਤ ਵਿੱਚ ਆਇਆ ਹੈ ਉਹ ਇਥੋਂ ਆਖਿਰ ਚਲਾ ਜਾਏਗਾ। ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਜਿਸ ਮਨੁੱਖ ਦੀ ਭਟਕਣਾ ਗੁਰੂ ਦੂਰ ਕਰਦਾ ਹੈ, ਪ੍ਰਭੂ ਦੇ ਹੁਕਮ ਅਨੁਸਾਰ ਉਸ ਦੇ ਜਨਮ ਮਰਨ ਦਾ ਗੇੜ ਦਾ ਖਾਤਮਾ ਹੋ ਜਾਂਦਾ ਹੈ। ਗੁਰੂ ਜਿਸ ਦਾ ਜਿਸ ਦੀ ਭਟਕਣਾ ਦੂਰ ਕਰਦਾ ਹੈ, ਉਸ ਪਾਸੋਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਾਉਂਦਾ ਹੈ ਜਿਸ ਦੇ ਗੁਣ ਬਿਆਨ ਤੋਂ ਪਰੇ ਹਨ। ਆਪ ਉਪਾਏ ਆਪ ਸਮਾਏ, ਹੁਕਮੀ ਹੁਕਮ ਪਛਾਣਾ। ਆਪ ਉਪਾਏ ਆਪ ਸਮਾਏ, ਹੁਕਮੀ ਹੁਕਮ ਪਛਾਣਾ। ਜਦੋਂ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਣ ਵਾਲਾ, ਹੁਕਮ ਪਛਾਣਾ, ਜਦੋਂ ਪਰਮਾਤਮਾ ਦੇ ਹੁਕਮ ਨੂੰ ਸਮਝ ਲੈਂਦਾ ਹੈ, ਉਸ ਨੂੰ ਇਹ ਸਮਝ ਆ ਜਾਂਦੀ ਹੈ, ਆਪ ਉਪਾਏ, ਕਿ ਪਰਮਾਤਮਾ ਆਪ ਹੀ ਪੈਦਾ ਕਰਨ ਵਾਲਾ ਹੈ, ਆਪ ਸਮਾਏ, ਤੇ ਉਹ ਆਪ ਹੀ ਆਪਣੇ ਵਿੱਚ ਲੀਨ ਕਰਨ ਵਾਲਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਉਹ ਮਨੁੱਖ ਸਦਾ ਥਿਰ ਪ੍ਰਭੂ ਦੀ ਯਾਦ ਵਿੱਚ ਰਹਿੰਦਾ ਹੈ। ਸਦਾ ਥਿਰ ਪ੍ਰਭੂ ਉਸ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਉਹ ਮਨੁੱਖ ਰਜਾ ਦੇ ਮਾਲਕ ਪ੍ਰਭੂ ਦਾ ਹੁਕਮ ਪਛਾਣ ਲੈਂਦਾ ਹੈ ਤੇ ਸਮਝ ਲੈਂਦਾ ਹੈ ਕਿ ਪ੍ਰਭੂ ਆਪ ਹੀ ਪੈਦਾ ਕਰਦਾ ਹੈ ਤੇ ਆਪ ਹੀ ਆਪਣੇ ਵਿੱਚ ਲੀਨ ਕਰ ਲੈਂਦਾ ਹੈ। ਸੱਚੀ ਵਡਿਆਈ ਗੁਰ ਤੇ ਪਾਈ, ਤੂੰ ਮਨ ਅੰਤ ਸਖਾਈ। ਨਾਨਕ ਸਾਹਿਬ ਅਵਰ ਨ ਦੂਜਾ, ਨਾਮ ਤੇਰੈ ਵਡਿਆਈ। ਸੱਚੀ ਵਡਿਆਈ, ਸਦਾ ਥਿਰ ਰਹਿਣ ਵਾਲਾ ਆਦਰ। ਗੁਰ ਤੇ ਪਾਈ, ਜਦੋਂ ਗੁਰੂ ਤੋਂ ਪ੍ਰਾਪਤ ਹੋ ਜਾਂਦੀ ਹੈ, ਮਿਲ ਜਾਂਦੀ ਹੈ। ਅੰਤ ਸਖਾਈ, ਤੇ ਤੂੰ ਅੰਤ ਟਾਈਮ ਵੀ ਸਾਡਾ ਮਿੱਤਰ ਬਣਦਾ ਹੈ। ਨਾਨਕ ਸਾਹਿਬ, ਹੇ ਨਾਨਕ, ਉਹ ਮਾਲਕ ਪ੍ਰਭੂ, ਅਵਰ ਨ ਦੂਜਾ, ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ। ਨਾਮ ਤੇਰਾ ਵਡਿਆਈ, ਜੋ ਤੇਰੇ ਨਾਮ ਨੂੰ ਜਪ ਕੇ ਵਡਿਆਈ ਮਿਲਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ, ਜਿਸ ਮਨੁੱਖ ਨੇ ਤੇਰੀ ਸਿਫਤ ਸਲਾਹ ਦੀ ਦਾਤ ਗੁਰੂ ਤੋਂ ਪ੍ਰਾਪਤ ਕਰ ਲਈ, ਤੂੰ ਉਸ ਦੇ ਮਨ ਵਿੱਚ ਆ ਵਸਦਾ ਹੈ ਤੇ ਅੰਤ ਸਮੇਂ ਵੀ ਉਸ ਦਾ ਸਾਥੀ ਬਣਦਾ ਹੈ। ਹੇ ਨਾਨਕ, ਮਾਲਕ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ, ਉਸ ਵਰਗਾ ਹੋਰ ਕੋਈ ਨਹੀਂ। ਉਸ ਦੇ ਦਰ ਤੇ ਅਰਦਾਸ ਕਰ ਤੇ ਆਖ, ਹੇ ਪ੍ਰਭੂ, ਤੇਰੇ ਨਾਮ ਵਿੱਚ ਜੁੜਿਆਂ ਲੋਕ ਪਰਲੋਕ ਵਿੱਚ ਆਦਰ ਮਿਲਦਾ ਹੈ। ਤੂੰ ਸੱਚਾ ਸਿਰਜਣਹਾਰ, ਅਲਖ ਸਰਿੰਦਿਆਂ ਜੀਉ।
ਏਕ ਸਾਹਿਬ ਦੁਇ ਰਾਹ ਬਾਦ ਵਧੰਦਿਆਂ ਜੀਉ। ਤੂੰ ਸੱਚਾ, ਤੂੰ ਸਦਾ ਹੀ ਸਿਰਜਣਹਾਰ, ਰਚਨਹਾਰ। ਅਲਖ ਸਿਰਿੰਦਿਆਂ ਜੀਉ, ਅਲਖ ਹੇ ਅਦ੍ਰਿਸ਼ਟ, ਸਿਰਿੰਦਿਆਂ ਹੇ ਸਿਰਿੰਦੇ, ਹੇ ਪੈਦਾ ਕਰਨ ਵਾਲੇ। ਦੋਏ ਰਾਹ ਚਲਾਏ, ਦੋਏ ਰਾਹ ਭਗਤੀ ਤੇ ਮਾਇਆ ਦੇ। ਬਾਦ ਕਹਿੰਦੇ ਨੇ ਝਗੜੇ ਨੂੰ, ਵਧੰਦਿਆਂ ਜੀਉ ਜਿਸ ਨੇ ਝਗੜੇ ਵਧਾਏ ਹੋਏ ਹਨ। ਦੋਏ ਰਾਹ ਚਲਾਏ ਹੁਕਮ ਸਬਾਏ, ਜਨਮ ਮੁਆ ਸੰਸਾਰਾ। ਨਾਮ ਬਿਨਾ ਨਾਹੀ ਕੋ ਬੇਲੀ, ਬਿਖ ਲਾਦੀ ਸਿਰ ਭਾਰਾ। ਦੋਏ ਰਾਹ ਭਗਤੀ ਔਰ ਮਾਇਆ ਦੇ ਰਾਹ, ਹੁਕਮ ਸਬਾਏ ਦੋਨੋਂ ਹੁਕਮ ਦੇ ਵਿੱਚ ਹੀ ਹੋ ਰਹੇ ਹਨ। ਜਨਮ ਮਰਨ ਦੋਏ ਰਾਹ, ਇੱਕ ਜੰਮਣ ਦਾ ਤੇ ਇੱਕ ਮਰਨ ਦਾ। ਸੰਸਾਰ ਆ ਜਿਸ ਦੇ ਵਿੱਚ ਇਹ ਸੰਸਾਰ ਚੱਲ ਰਿਹਾ ਹੈ। ਨਾਮ ਬਿਨਾ, ਪਰਮਾਤਮਾ ਦੇ ਨਾਮ ਤੋਂ ਬਿਨਾ, ਨਾਹੀ ਕੋ ਬੇਲੀ, ਕੋਈ ਸਾਥੀ ਨਹੀਂ ਹੈ। ਬਿਖ ਲਾਦੀ, ਬਿਖ ਕਹਿੰਦੇ ਨੇ ਜ਼ਹਿਰ ਨੂੰ, ਲਾਦੀ ਲੱਦੀ ਹੋਈ ਹੈ। ਸਿਰ ਭਾਰਾ, ਸਿਰ ਦੇ ਉੱਤੇ ਭਾਰ ਚੱਕੀ ਫਿਰਦਾ ਹੈ। ਹੇ ਅਦ੍ਰਿਸ਼ਟ ਰਚਨਹਾਰ, ਤੂੰ ਸਦਾ ਕਾਇਮ ਰਹਿਣ ਵਾਲਾ ਹੈ ਤੇ ਸਭ ਜੀਵਾਂ ਦਾ ਪੈਦਾ ਕਰਨ ਵਾਲਾ ਹੈ। ਇੱਕੋ ਸਿਰਜਣਹਾਰ ਹੀ ਸਾਰੇ ਜਗਤ ਦਾ ਮਾਲਕ ਹੈ। ਉਸਨੇ ਜੰਮਣਾ ਤੇ ਮਰਨਾ ਦੋ ਰਾਸਤੇ ਚਲਾਏ ਹਨ। ਉਸੇ ਦੀ ਰਜ਼ਾ ਅਨੁਸਾਰ ਜਗਤ ਵਿੱਚ ਝਗੜੇ ਵਧਦੇ ਹਨ। ਦੋਵੇਂ ਰਸਤੇ ਪ੍ਰਭੂ ਦੇ ਹੀ ਤੋਰੇ ਹਨ। ਸਾਰੇ ਜੀਵ ਉਸੇ ਦੇ ਹੁਕਮ ਵਿੱਚ ਹਨ। ਉਸੇ ਦੇ ਹੁਕਮ ਅਨੁਸਾਰ ਜਗਤ ਜੰਮਦਾ ਤੇ ਮਰਦਾ ਰਹਿੰਦਾ ਹੈ। ਜੀਵ ਨਾਮ ਨੂੰ ਭੁਲਾ ਕੇ ਮਾਇਆ ਦਾ ਮੋਹ ਜ਼ਹਿਰ ਰੂਪ ਭਾਰ ਆਪਣੇ ਸਿਰ ਉੱਤੇ ਇਕੱਠਾ ਕਰੀ ਜਾਂਦਾ ਹੈ ਤੇ ਇਹ ਨਹੀਂ ਸਮਝਦਾ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਸਾਥੀ ਮਿੱਤਰ ਨਹੀਂ ਬਣ ਸਕਦਾ। ਹੁਕਮੀ ਆਇਆ ਹੁਕਮ ਨ ਬੁਝੈ, ਹੁਕਮ ਸਵਾਰਨਹਾਰਾ। ਨਾਨਕ ਸਾਹਿਬ ਸ਼ਬਦ ਸੰਝਾਪੈ, ਸਾਚਾ ਸਿਰਜਣਹਾਰਾ।
ਹੁਕਮੀ ਆਇਆ, ਤੂੰ ਹੁਕਮ ਦੇ ਵਿੱਚ ਆਇਆ ਹੈ। ਹੁਕਮ ਨ ਬੁਝੈ, ਤੇ ਤੂੰ ਹੁਕਮ ਨੂੰ ਨਹੀਂ ਸਮਝਦਾ। ਹੁਕਮ ਸਵਾਰਨਹਾਰਾ, ਪਰਮਾਤਮਾ ਆਪ ਹੀ ਸਿੱਧੇ ਰਾਹ ਪਾਉਣ ਵਾਲਾ ਹੈ, ਸਿੱਧੇ ਰਾਹ ਪਾਉਣ ਦਾ ਸਮਰੱਥ ਹੈ। ਨਾਨਕ ਸਾਹਿਬ, ਹੇ ਨਾਨਕ, ਉਹ ਮਾਲਕ। ਸ਼ਬਦ ਸੰਝਾਪੈ, ਸ਼ਬਦ ਵਿੱਚ ਜੁੜਿਆਂ ਇਹ ਸਮਝ ਆਉਂਦੀ ਹੈ। ਸਾਚਾ ਸਦਾ ਥਿਰ ਰਹਿਣ ਵਾਲਾ, ਸਿਰਜਣਹਾਰਾ, ਰਚਨਹਾਰ ਮਾਲਕ ਪਰਮਾਤਮਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੀਵ ਪਰਮਾਤਮਾ ਦੇ ਹੁਕਮ ਅਨੁਸਾਰ ਜਗਤ ਵਿੱਚ ਆਉਂਦਾ ਹੈ, ਪਰ ਮਾਇਆ ਦੇ ਮੋਹ ਵਿੱਚ ਫਸ ਕੇ ਉਸ ਦਾ ਹੁਕਮ ਨਹੀਂ ਸਮਝਦਾ। ਪ੍ਰਭੂ ਆਪ ਹੀ ਜੀਵ ਨੂੰ ਆਪਣੇ ਹੁਕਮ ਅਨੁਸਾਰ ਸਿੱਧੇ ਰਾਹ ਪਾ ਕੇ ਸਵਾਰਨ ਦੇ ਸਮਰੱਥ ਹੈ। ਹੇ ਨਾਨਕ, ਗੁਰੂ ਦੇ ਸ਼ਬਦ ਵਿੱਚ ਜੁੜਿਆਂ ਇਹ ਪਛਾਣ ਆਉਂਦੀ ਹੈ ਕਿ ਜਗਤ ਦਾ ਮਾਲਕ ਸਦਾ ਥਿਰ ਰਹਿਣ ਵਾਲਾ ਹੈ ਤੇ ਸਭ ਦਾ ਪੈਦਾ ਕਰਨ ਵਾਲਾ ਹੈ।